ਮੁੱਦਿਆਂ ਦੇ ਉੱਤੇ ਖੜੇ ਹੋਣਾ ਚਾਹੀਦਾ, ਜਿਹਦੇ 'ਚ ਸਭ ਤੋਂ ਵੱਡਾ ਮੁੱਦਾ ਜਿਹੜਾ ਵਾ ਉਹ ਪੰਜਾਬ ਦੇ ਕਿਸਾਨਾਂ ਦਾ ਵਾ, ਜਿਹੜੇ ਸੱਤ ਮਹੀਨੇ ਤੋਂ ਬਾਰਡਰਾਂ ਤੇ ਬੈਠੇ ਆ। ਪਹਿਲਾਂ ਤਿੰਨ ਮਹੀਨੇ ਇੱਥੇ ਬੈਠੇ ਰਹੇ, ਸਾਲ ਹੋ ਚੱਲਿਆ ਉਹਨਾਂ ਨੂੰ। ਉਸ ਤੋਂ ਬਾਅਦ ਵਪਾਰੀਆਂ ਦੇ ਬਹੁਤ ਸਾਰੇ ਮਸਲੇ ਆ ਤੇ ਸਾਨੂੰ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ, ਹਿੱਕ ਡਾਹ ਕੇ ਸੈਂਟਰ ਦੇ ਨਾਲ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ। ਪੰਜਾਬ ਦੀ ਪੀੜਾ ਜਿਹੜੀ ਆ ਉਹ ਸੈਂਟਰ ਦੇ ਕੋਲ ਰੱਖਣੀ ਚਾਹੀਦੀ ਆ। ਤੇ ਤੁਸੀਂ ਪੰਦਰਾਂ ਦਿਨ ਦੇ ਵਿੱਚ, ਪੰਦਰਾਂ ਦਿਨ ਤੇ ਕਹਿਣ ਦੀ ਗੱਲ ਹੁੰਦੀ, ਆਪਾਂ ਕਿਹੜਾ ਕੋਈ ਸਟਾਮ ਲਿਖਿਆ ਸੀ, ਵੀਹ ਦਿਨ ਹੋ ਗਏ ਤਦ ਕੋਈ ਗੱਲ ਨਹੀਂ, ਇੱਕੀ ਦਿਨ ਹੋ ਗਏ ਤਦ ਕੋਈ ਗੱਲ ਨਹੀਂ। ਮੈਂ ਕਿਹਾ ਸੀ ਵੀ ਤੁਸੀਂ ਇਹ ਮਨ ਬਣਾਓ, ਇਹ ਸਟੈਂਡ ਕਲੀਅਰ ਕਰੋ ਆਪਣਾ ਵੀ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੇ ਹਾਂ, ਅਸੀਂ ਪੰਜਾਬ ਦੇ ਕਿਸਾਨਾਂ ਦਾ ਮਸਲਾ ਹੱਲ ਕਰਵਾਵਾਂਗੇ। ਤੇ ਇਹ ਗੱਲ ਜੇ ਨਹੀਂ ਤੁਸੀਂ ਕਰੋਗੇ ਤੇ ਫਿਰ ਮੈਂ ਪੰਜਾਬ ਜਾਊਂਗਾ। ਤੇ ਅੱਜ ਮੈਂ
ਕਿੰਨਾਂ ਨੂੰ ਕਿਹਾ ਸੀ? ਸਰ, ਬੀਜੇਪੀ ਦੇ ਲੀਡਰ ਦਾ, ਸਰ, ਬੀਜੇਪੀ ਦੇ ਲੀਡਰ ਅੱਜ ਵੀ
ਕਿਹਨਾਂ ਨੂੰ ਕਿਹਾ ਸੀ? ਇਸ ਗੱਲ ਕਿਹਨਾਂ ਨੂੰ ਦਿੱਤਾ ਸੀਗਾ?
ਹਾਂਜੀ
ਅਲਟੀਮੇਟ ਕਿਹਨਾਂ ਨੂੰ ਦਿੱਤਾ ਸੀਗਾ?
ਬਦਮਾਸ਼ ਕਹਿ ਰਹੇ ਨੇ ਸਰ, ਬੀਜੇਪੀ ਦੇ ਲੀਡਰ।
ਸਟੈਂਡ ਕਲੀਅਰ ਕਰ ਕਿਹਨਾਂ ਨੂੰ ਕਿਹਾ ਸੀਗਾ ਤੁਸੀਂ?
ਪੰਜਾਬ ਬੀਜੇਪੀ ਨੂੰ ਬਹੁਤ ਕਲੀਅਰ ਕੀਤਾ, ਇੱਕ ਇੱਕ ਇੰਟਰਵਿਊ 'ਚ ਕਲੀਅਰ ਕੀਤਾ।
ਪੰਜਾਬ।
ਪੰਜਾਬ ਭਾਰਤੀ ਜਨਤਾ ਪਾਰਟੀ ਨੂੰ ਮੈਂ ਕਿਹਾ ਸੀ ਅਸੀਂ ਪੋਲੀਟਿਕਸ ਪੰਜਾਬ 'ਚੋਂ ਕਰਨੀ ਆ, ਸਾਡੇ ਲੋਕਾਂ ਦੇ ਵਪਾਰ ਪੰਜਾਬ 'ਚ ਆ, ਸਾਡਾ ਨੌ ਮਾਸ ਦਾ ਰਿਸ਼ਤਾ ਕਿਸਾਨਾਂ ਦੇ ਨਾਲ, ਸਾਡਾ ਵਪਾਰ ਕਿਸਾਨਾਂ ਨਾਲ, ਪੰਜਾਬ ਐਗਰੀਕਲ ਸਟੇ ਐਗਰੀਕਲਚਰ ਸਟੇਟ ਆ। ਪੰਜਾਬ ਦੇ ਵਿੱਚ ਹਰ ਹਾੜੀ ਸੌਣੀ ਲੋਕੀ ਉਡੀਕਦੇ ਆ, ਜਿੰਨਾ ਛੋਟੇ ਦੁਕਾਨਦਾਰ ਨੇ ਵੀ ਆਪਣੀ ਰੋਟੀ ਕਮਾਉਣੀ ਆ ਤੇ ਸਭ ਨੇ ਇੱਥੋਂ ਹੀ ਰੋਟੀ ਕਮਾਉਣੀ ਆ। ਇਸ ਕਰਕੇ ਸਾਡੀ ਸਾਂਝ ਜਿਹੜੀ ਆ ਆੜ੍ਹਤੀਆਂ ਦੀ, ਕਿਸਾਨਾਂ ਦੀ, ਸ਼ੈਲਰਾਂ ਵਾਲਿਆਂ ਦੀ, ਵਪਾਰੀਆਂ ਦੀ, ਉਹ ਬਹੁਤ ਪੱਕੀ ਆਪਸ ਦੇ ਵਿੱਚ। ਦੁੱਖ ਸੁੱਖ ਦੀ ਸਾਂਝ ਆ, ਰਾਤ ਦਿਨ ਦੀ ਸਾਂਝ ਆ, ਰੋਟੀ ਬੇਟੀ ਦੀ ਸਾਂਝ ਆ। ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਹੋਈਏ, ਕਿਉਂਕਿ ਅਸੀਂ ਪੰਜਾਬ ਦੇ ਹਾਂ। ਹਰ ਹਰ ਪਾਰਟੀ ਨੇ ਸਪੋਰਟ ਦੇ ਦਿੱਤੀ, ਕਾਂਗਰਸ ਨੇ ਦੇ ਦਿੱਤੀ, ਅਕਾਲੀਆਂ ਨੇ ਦੇ ਦਿੱਤੀ, ਆਮ ਪਾਰਟੀ ਨੇ ਦੇ ਦਿੱਤੀ, ਵਪਾਰਕ ਜਥੇਬੰਦੀਆਂ ਨੇ ਦੇ ਦਿੱਤੀ। ਅਸੀਂ ਪੰਜਵੇਂ ਹਿੱਸੇ ਦੇ ਵਿੱਚ ਇੱਥੇ ਕੋਲੀਸ਼ਨ ਦੇ ਵਿੱਚ ਸਰਕਾਰ ਦੇ ਵਿੱਚ ਰਹੇ ਹਾਂ, ਇਲੈਕਸ਼ਨਾਂ ਲੜਦੇ ਰਹੇ ਹਾਂ, ਤੇ ਆਪਾਂ ਥੋੜ੍ਹੇ ਜਿਹੇ ਲੋਕ ਇੱਕ ਪਾਸੇ ਖਲੋ ਕੇ ਤੇ ਚੰਗਾ ਚੰਗਾ ਕਰੀ ਜਾਂਦੇ ਹਾਂ ਤੇ ਬਾਕੀ ਸਾਰੇ ਉਹਨਾਂ ਨੂੰ ਸਪੋਰਟ ਕਰਦੇ ਪਏ ਆ। ਅਸੀਂ ਕਿਉਂ ਨਹੀਂ ਕਹਿੰਦੇ ਹਾਂ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ?
ਜੋਸ਼ੀ ਸਾਹਿਬ, ਕਿਸਾਨਾਂ ਦੀ ਗੱਲ ਸੁਣੀ ਨਹੀਂ ਜਾਂਦੀ, ਤੁਹਾਡੀ ਗੱਲ ਸੁਣੀ ਜਾਵੇਗੀ, ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾਂਦੀ।
ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਜੋਸ਼ੀ ਸਾਹਿਬ,
ਸੱਤ ਮਹੀਨਿਆਂ ਤੋਂ ਬਾਰਡਰਾਂ ਤੇ ਬੈਠੇ ਨੇ, ਚਾਹੇ ਸਰਦੀ ਹੈ ਚਾਹੇ ਗਰਮੀ ਹੈ।
ਫਿਰ ਉਹਨਾਂ ਨੇ ਗੱਲ ਛੱਡਤੀ ਆਪਣੀ, ਜੇ ਉਹਨਾਂ ਨੇ ਵੀ ਨਹੀਂ ਛੱਡੀ, ਮੈਂ ਵੀ ਨਹੀਂ ਛੱਡੀ ਆਪਣੀ, ਮੈਂ ਵੀ ਆ ਗਿਆ ਬਾਹਰ। ਇਹ ਮੇਰੇ ਨਾਲ ਸਾਥੀ ਬੈਠੇ, ਇਹਨਾਂ ਨੇ ਵੀ ਹੋਕਾ ਦਿੱਤਾ ਇਸ ਗੱਲ ਦਾ, ਕੇਡੀ ਭੰਡਾਰੀ ਜੀ ਨੇ ਜਲੰਧਰ ਤੋਂ ਦਿੱਤਾ, ਇਸੇ ਤਰ੍ਹਾਂ ਹੋਰ ਬਹੁਤ ਸਾਰੇ ਲੋਕਾਂ, ਮੋਹਿਤ ਜੀ ਨੇ ਦਿੱਤਾ ਉੱਥੋਂ ਬਠਿੰਡਿਓਂ। ਬਹੁਤ ਸਾਰੇ ਕਾਰਜਕਰਤਾ ਜਿਹੜੇ ਵਿਚਾਰੇ ਨਹੀਂ ਇਸ ਤਰ੍ਹਾਂ ਗੱਲ ਕਰ ਸਕਦੇ, ਉਹ ਸਾਰੇ ਹੀ ਕਹਿੰਦੇ ਆ, ਮਾਸਟਰ ਮੋਹਨ ਲਾਲ ਜੀ ਨੇ ਕਿਹਾ। ਇਸ ਕਰਕੇ ਹਰ ਇੱਕ ਦੇ ਮਨ 'ਚ ਆ, ਅੱਸੀ ਪਰਸੈਂਟ ਤੋਂ ਅਬਵ ਨੱਬੇ ਪਰਸੈਂਟ ਕਾਰਜਕਰਤਾ ਇਹ ਸੋਚਦਾ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ,
ਜੋਸ਼ੀ ਸਾਹਿਬ ਅੱਜ ਵੀ,
ਜੋਸ਼ੀ ਸਾਹਿਬ,
ਉਹਨਾਂ ਦੀ ਜਾਨ ਸੌਖੀ ਹੋਣੀ ਚਾਹੀਦੀ ਆ।
ਜੋਸ਼ੀ ਸਾਹਿਬ ਅੱਜ ਵੀ ਬੀਜੇਪੀ ਦੇ ਲੀਡਰ ਸਰ, ਬੀਜੇਪੀ ਦੇ ਲੀਡਰ ਅੱਜ ਵੀ ਕਿਸਾਨਾਂ ਨੂੰ ਬਦਮਾਸ਼ ਕਹਿ ਰਹੇ ਨੇ, ਗੁੰਡਾ ਗੁੰਡਾ ਕਹਿ ਰਹੇ ਨੇ।
ਜੋਸ਼ੀ ਸਾਹਿਬ, ਲੱਗਦਾ ਨਹੀਂ ਕਿ ਸਮੇਂ ਤੋਂ ਪਹਿਲਾਂ ਜਾਗ ਜਾਣਾ ਚਾਹੀਦਾ ਸੀ?
ਅੱਜ ਵੀ ਚਰਨਜੀਤ ਗਰੇਵਾਲ ਨੇ,
ਸਰ ਹਰਜੀਤ ਹਰਜੀਤ ਗਰੇਵਾਲ,
ਹਰਜੀਤ ਗਰੇਵਾਲ, ਹਰਜੀਤ ਗਰੇਵਾਲ।
ਹਾਂਜੀ, ਉਹਨਾਂ ਨੇ ਸਾਫ਼-ਸਾਫ਼ ਕਿਹਾ ਵਾ ਕਿ ਜਿਹੜੇ ਕਿਸਾਨ ਹੈਗੇ ਨੇ ਉਹ ਗੁੰਡਾਗਰਦੀ ਕਰ ਰਹੇ ਨੇ, ਉਹ ਗੁੰਡੇ ਨੇ, ਬਦਮਾਸ਼ ਨੇ।
ਦੇਖੋ, ਆਪਣੀ ਆਪਣੀ ਸੋਚ ਸੋਚ ਆ, ਉਹਦੇ ਨਾਲ ਕੋਈ ਫਾਇਦਾ ਹੋਇਆ? ਮੈਂ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਕਿਹਾ ਕਿ ਇਹੋ ਜਿਹੀ ਭਾਸ਼ਾ ਕਰਕੇ ਖੁੰਦਕ ਜਿਹੜੀ ਆ ਨਾ, ਇਹ ਤੇ ਸਿਕਿਉਰਿਟੀ ਨਾਲ ਆਉਂਦੇ ਆ, ਖੁੰਦਕ ਜਿਹੜੀ ਆ ਛੋਟੇ ਕਾਰਜਕਰਤਾਂ ਤੇ ਨਿਕਲੀ ਆ। ਔਰ ਸ਼ਰੀਫ ਐਮਐਲਏ ਜਿਹੜਾ ਵਿਚਾਰਾ ਇੰਨਾ ਸ਼ਰੀਫ ਹੈ, ਆਮ ਕਾਰਜਕਰਤਾ ਵਾ, ਬਿਨਾਂ ਸ਼ੱਕ ਐਮਐਲਏ ਆ, ਉਹਦੇ ਤੇ ਖੁੰਦਕ ਨਿਕਲੀ ਬਹੁਤ ਸਾਰੇ ਲੋਕਾਂ ਤੇ। ਤੇ ਇਹਨਾਂ ਨਾਲ ਕਿਹੜੀ ਘੱਟ ਹੁੰਦੀ ਹੈ? ਇੰਨੀ ਸਿਕਿਉਰਿਟੀ ਹੁੰਦੀ, ਉਹਦੇ ਬਾਵਜੂਦ ਆ ਸਾਡੇ ਸੋਮ ਪ੍ਰਕਾਸ਼ ਜੀ ਜਿਹੜੇ ਮਿਨਿਸਟਰ ਆ, ਸੌ ਸੌ ਡੇਢ ਡੇਢ ਸੌ ਸਿਕਿਉਰਿਟੀ ਸੀ, ਉਹਦੇ ਬਾਵਜੂਦ ਉੱਥੇ ਨਹੀਂ। ਹਾਲੇ ਕਿ ਕਾਂਗਰਸ ਅਕਾਲੀ ਜਿਹੜੇ ਆ, ਉਹਨਾਂ ਨੂੰ ਵੀ ਸਵਾਲ ਪੁੱਛੇ ਜਾਂਦੇ ਪਿੰਡਾਂ 'ਚ, ਪਰ ਉਹਨਾਂ ਦੇ ਤੇ ਫਿਰ ਵੀ ਧੜੇ ਬੈਠੇ ਆ ਪਿੰਡਾਂ 'ਚ, ਉਹਨਾਂ ਦੇ ਵਰਕਰ, ਸਰਪੰਚ, ਐਕਸ ਸਰਪੰਚ, ਚੇਅਰਮੈਨ ਦੂਜੇ। ਅਸੀਂ ਤੇ ਪਿੰਡਾਂ 'ਚ ਹਾਲੇ ਹੈ ਹੀ ਨਹੀਂ ਉਹਨੇ। ਸਾਡਾ ਜਿਹੜਾ ਵਾ ਉਹ ਪਿੰਡਾਂ 'ਚ ਜਾਣਾ ਕਿਸ ਤਰ੍ਹਾਂ ਹੋਊਗਾ? ਇਸ ਕਰਕੇ ਸਾਨੂੰ ਭਾਸ਼ਾ ਤੇ ਨਿਯੰਤਰਣ ਰੱਖਣਾ ਚਾਹੀਦਾ। ਮੈਂ ਉਹਨਾਂ ਨੂੰ ਬਹੁਤ ਵਾਰੀ ਇੰਟਰਵਿਊ ਦੇ ਵਿੱਚ ਕਿਹਾ ਵੀ ਤੁਹਾਡੀ ਇਹ ਗੱਲ ਜਿਹੜੀ ਆ ਨਾ, ਟੀਵੀ ਤੋਂ ਤੁਸੀਂ ਤੇ ਕਰ ਦਿੰਦੇ ਜੇ, ਤੁਸੀਂ ਤੇ ਇਹ ਵਰਚੁਅਲ ਗੱਲ
ਸਰ ਫਿਰ ਸਰ ਸਰ ਇਹ ਦੋ ਹਜ਼ਾਰ ਸਰ
ਹਰਜੀਤ ਗਰੇਵਾਲ ਤੁਹਾਡੇ ਖਿਲਾਫ ਵੀ
ਕਰ ਦਿੰਦੇ।
ਦੋ ਹਜ਼ਾਰ ਬਾਈ ਦੇ ਫਿਰ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਵਿੱਚ ਇੱਕ ਸੌ
ਬੜੇ ਬੋਲਦੇ ਪਏ ਨੇ, ਉਹ ਕਹਿ
ਮੈਂ ਬੋਦਰ ਨਹੀਂ ਕਰਦਾ।
ਸਤਾਰਾਂ ਸੀਟਾਂ ਜਿੱਤਣ ਦਾ ਕਿੱਦਾਂ ਦਾਅਵਾ ਕਰਦੇ ਨੇ ਸਰ? ਸਰ ਸਰ ਬੀਜੇਪੀ ਫਿਰ ਦੋ ਇੱਕ ਸੌ ਸਤਾਰਾਂ ਸੀਟਾਂ ਜਿੱਤਣ ਦੀ ਦਾਅਵੇ ਕਿੱਦਾਂ ਕਰਦੀ ਹੈ, ਕਿਉਂ ਕਰਦੀ ਹੈ ਉਹਨਾਂ ਦਾ?
ਬਿਲਕੁਲ ਕੀਤੀ। ਇਹ ਤੁਸੀਂ ਉਹਨਾਂ ਨੂੰ ਪੁੱਛੋ। ਮੈਂ ਤਾਂ ਕਹੀ ਜਾਂਦਾ ਬਾਰ-ਬਾਰ ਇਹੋ ਹੀ ਵੀ ਜੇ ਅਸੀਂ ਬਾਹਰ ਹੀ ਨਹੀਂ ਨਿਕਲ ਪਾ ਰਹੇ, ਸੌ ਸੌ ਡੇਢ ਸੌ ਸਿਕਿਉਰਿਟੀ ਦੇ ਵਿੱਚ ਅਸੀਂ ਚੋਰੀ ਦੀ ਮੀਟਿੰਗ ਕਰਦੇ ਹਾਂ ਤੇ ਚੱਲ ਜਾਂਦੇ, ਸੋਸ਼ਲ ਮੀਡੀਆ ਤੇ ਪਾ ਦਿੰਦੇ ਮੀਟਿੰਗ ਕਰ ਆਈ, ਅਸੀਂ ਕੰਪੇਨ ਨਹੀਂ ਕਰਾਂਗੇ, ਜਲਸੇ ਨਹੀਂ ਕਰਾਂਗੇ, ਡੋਰ ਟੂ ਡੋਰ ਨਹੀਂ ਕਰਾਂਗੇ, ਕਿਤਨਾ ਲੜਾਂਗੇ ਇਲੈਕਸ਼ਨ? ਤੇ ਜੇ ਤੇ ਸਿਰਫ ਖਾਨਾ ਪੂਰਤੀ ਕਰਨੀ ਹੈ, ਇੱਕ ਸੌ ਸਤਾਰਾਂ ਬੰਦਿਆਂ ਨੂੰ ਟਿਕਟਾਂ ਦੇ ਕੇ ਉਹਨਾਂ ਕਹਿਣਾ ਘਰ ਬੈਠੇ ਰਹੋ, ਆਪਾਂ ਅਨਾਉਂਸ ਕਰ ਦਾਂਗੇ ਵੀ ਆਪਾਂ ਟਿਕਟਾਂ ਦੇ ਦਿੱਤੀਆਂ, ਇਲੈਕਸ਼ਨ ਲੜੀ ਗਈ ਤੇ ਜਿੱਤੀ ਕੋਈ ਵੀ ਨਾ, ਜ਼ਮਾਨਤਾਂ ਜ਼ਬਤ ਕਰਾ ਲਈਆਂ, ਕੀ ਫਾਇਦਾ?
ਜੋਸ਼ੀ ਸਾਹਿਬ, ਕਿਸਾਨਾਂ ਦੇ ਹੱਕ 'ਚ ਤੁਸੀਂ ਅੱਜ ਕਿਸਾਨਾਂ ਦੇ ਹੱਕ 'ਚ
ਇਹਦਾ ਸੈਂਪਲ ਜਿਹੜਾ ਵਾ ਆਪਾਂ ਮਿਊਨਿਸਪਲ ਕਮੇਟੀ ਦੀਆਂ ਇਲੈਕਸ਼ਨਾਂ 'ਚ ਵੇਖ ਚੁੱਕੇ ਹਾਂ। ਮਿਊਨਿਸਪੈਲਿਟੀ ਦੀਆਂ ਇਲੈਕਸ਼ਨਾਂ ਦੇ ਵਿੱਚ ਪੱਚੀ ਸੌ ਸੀਟਾਂ ਤੋਂ ਵੱਧ ਦੀ ਇਲੈਕਸ਼ਨ ਹੋਈ, ਜਿਹਦੇ 'ਚੋਂ ਅਸੀਂ ਗਿਆਰਾਂ ਸੌ ਲੜੀਆਂ। ਕੋਈ ਇੱਧਰੋਂ ਮਾਲੀ ਫੜ, ਕੋਈ ਡਰਾਈਵਰ ਫੜ, ਅਗਲਾ ਖਰਚਾ ਦਿੰਦਾ ਹੀ ਸੀ, ਉਹ ਘਰ ਵਾਲੀ ਵੀ ਲੈ ਆਉਂਦਾ ਸੀ, ਇਹਨੂੰ ਵੀ ਟਿਕਟ ਦੇ ਦਿਓ, ਖਰਚਾ ਨਾਲ ਮਿਲਦਾ ਪਿਆ।
ਜੋਸ਼ੀ ਸਾਹਿਬ
ਇਸ ਕਰਕੇ ਇਸ ਤਰ੍ਹਾਂ ਇਲੈਕਸ਼ਨਾਂ ਨਹੀਂ ਲੜੀਆਂ ਜਾਂਦੀਆਂ। ਉਹਦੇ ਸਾਨੂੰ ਇੱਕ ਪਰਸੈਂਟ ਡੇਢ ਪਰਸੈਂਟ ਵੋਟ ਪਈ ਆ, ਅਠਾਨਵੇਂ ਪਰਸੈਂਟ ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ। ਇਹਨੂੰ ਸੈਮੀਫਾਈਨਲ ਕਹਿੰਦੇ ਆ ਇਹਨਾਂ ਇਲੈਕਸ਼ਨਾਂ ਨੂੰ। ਤੇ ਜੇ ਸੈਮੀਫਾਈਨਲ ਜੇ ਹਾਲ ਹੋਇਆ ਤੇ ਫਾਈਨਲ ਜਿਹੜਾ ਇੱਕ ਸੌ ਸਤਾਰਾਂ ਦੇ ਵਿੱਚ ਕੀ ਕਰਾਂਗੇ?
ਸਰ ਫਿਰ ਇਹਦਾ ਸਰ ਇਹਦਾ ਮਤਲਬ ਕਿ ਅਕਾਲੀ ਦਲ ਨਾਲ ਟੁੱਟ ਕੇ ਨੁਕਸਾਨ ਹੋਇਆ ਸਰ?
ਜੋਸ਼ੀ ਸਾਹਿਬ ਤੁਸੀਂ ਕਿਸਾਨਾਂ ਦੇ ਹੱਕ 'ਚ ਬੋਲ ਰਹੇ ਹੋ, ਅੱਜ ਪਹਿਲੀ ਮੀਟਿੰਗ ਕੀਤੀ, ਅਗਲੀ ਕੀ ਰਣਨੀਤੀ ਰਹੇਗੀ ਹੁਣ, ਤੁਸੀਂ ਅਗਲੀ ਕੀ ਪਲੈਨਿੰਗ ਕਰ ਰਹੇ ਹੋ?
ਇਹਦਾ ਮਤਲਬ ਕਿ ਅਕਾਲੀ ਦਲ ਨਾਲ ਹੈ ਸਰ ਇਹਨਾਂ।
ਦੇਖੋ, ਸਾਡਾ ਕਰਮ ਕਰਨਾ ਫਰਜ਼ ਹੈ, ਸਾਡਾ ਹੋਕਾ ਦੇਣਾ ਫਰਜ਼ ਹੈ। ਸਾਡੇ ਲਾਈਕ ਮਾਈਂਡਡ ਜਿਹੜੇ ਪੰਜਾਬ ਦੇ ਵਿੱਚ ਬੀਜੇਪੀ ਦੇ, ਜਿਸ ਤਰ੍ਹਾਂ ਤੁਹਾਡੇ ਸਾਹਮਣੇ ਬੈਠੇ ਆ ਕਾਰਜਕਰਤਾ, ਉਹਨਾਂ ਨੂੰ ਜਗਾਵਾਂਗੇ। ਉਹ ਇਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਸਾਰੇ ਕਰਨਗੇ। ਜਦੋਂ ਇੱਕ ਨੇ ਕਿਹਾ, ਉਸ ਤੋਂ ਬਾਅਦ ਸੌ ਕਹੂਗਾ, ਫਿਰ ਦੋ ਸੌ ਕਹੂਗਾ, ਪੰਜ ਸੌ ਕਹੂਗਾ, ਕਿਤੇ ਤੇ ਮਜਬੂਰ ਹੋਣਗੇ।
ਤੁਹਾਨੂੰ ਲੱਗਦਾ ਨਹੀਂ ਕਿ ਹਾਈ ਕਮਾਂਡ ਐਕਸ਼ਨ ਲੈ ਸਕਦੀ ਹੈ?
ਜੇ ਨਹੀਂ ਤੇ ਨਹੀਂ ਤੇ ਜਿੱਥੇ ਹੱਥ ਖੜੇ ਕਰ ਦੇਣਗੇ ਇਹ ਪੰਜਾਬ ਵਾਲੇ ਵੀ ਅਸੀਂ ਨਹੀਂ ਕੁਝ ਕਰ ਸਕਦੇ, ਤੇ ਫਿਰ ਤਾਈਓ ਤੇ ਮੈਂ ਇਹਨਾਂ ਨੂੰ ਤੁਹਾਡੇ ਸਾਹਮਣੇ ਸਪੀਚ ਕਿਹਾ ਵੀ ਜੇ ਆਪਾਂ ਆਪਣੇ ਵਰਕਰ ਦੀ ਸਿਕਿਉਰਿਟੀ ਨਹੀਂ ਕਰ ਸਕਦੇ, ਉਹਦੇ ਇੱਜ਼ਤ ਮਾਨ ਦੀ ਰਾਖੀ ਨਹੀਂ ਕਰ ਸਕਦੇ, ਅਸੀਂ ਇੱਥੋਂ ਦੇ ਮੁੱਦੇ ਜਿਹੜੇ ਆ ਸੈਂਟਰ ਦੇ ਨਾਲ ਉਨੀ ਹਿੰਮਤ ਨਹੀਂ ਜੁਟਾ ਪਾਉਂਦੇ ਕਿ ਅਸੀਂ ਗੱਲ ਕਰ ਪਾਈਏ, ਤੇ ਫਿਰ ਕੁਰਸੀ ਛੱਡ ਦਿਓ, ਫਿਰ ਰਿਜ਼ਾਈਨ ਕਰ ਦਿਓ।
ਵੀ ਸਾਡੇ ਕੋਲ ਨਹੀਂ ਸਾਂਭਿਆ ਜਾਂਦਾ, ਅਸੀਂ ਨਹੀਂ ਇਹਨੂੰ ਡੀਲ ਕਰ ਪਾ ਰਹੇ ਇਸ ਮੁੱਦੇ ਨੂੰ, ਜਾਂ ਕਾਰਜਕਰਤਾ ਦੀ ਨਹੀਂ ਸਿਕਿਉਰਿਟੀ ਕਰ ਪਾ ਰਹੇ। ਇੱਕ ਐਮਐਲਏ ਨਾਲ ਇੰਨਾ ਕੁਝ ਹੋ ਗਿਆ, ਕੀ ਇਨਸਾਫ ਮਿਲਿਆ ਉਹਨੂੰ? ਅਸੀਂ ਖਾਨਾ ਪੂਰਤੀ ਕੀਤੀ, ਗਵਰਨਰ ਨੂੰ ਮੈਮੋਰੰਡਮ ਦਿੱਤਾ ਜਿਹੜਾ ਕਿ ਸਾਡਾ ਹੀ ਆ। ਉਸ ਤੋਂ ਬਾਅਦ ਚੋਰੀ ਜੀ ਆ ਕੇ ਉੱਥੇ ਕੈਪਟਨ ਸਾਹਿਬ ਦੇ ਸਾਹਮਣੇ ਕੁੜਤਾ ਲਾਇਆ, ਬਨੈਣ ਦੇ ਵਿੱਚ ਆਖਿਆ ਇੱਧਰ ਫੋਟੋ ਲਾਇਆ ਜਰਾ, ਮੈਂ ਲੇਟਣ ਲੱਗਾ। ਇਸ ਤਰ੍ਹਾਂ ਕਰਕੇ ਮਤਲਬ ਜਿਹੜਾ ਉਹਦਾ ਖਾਨਾ ਪੂਰਤੀ, ਉਹਦੀ ਇੱਜ਼ਤ ਬਹਾਲੀ ਹੋ ਗਈ ਹੈ, ਬੱਚਿਆਂ ਵਾਲਾ ਵਾ ਉਹ। ਇਸ ਕਰਕੇ ਸਮਾਜਿਕ ਜਦੋਂ ਬੰਦਾ ਬਾਹਰ ਜਾਂਦਾ ਉਹਨੂੰ ਕੀ ਫੀਲ ਹੁੰਦਾ ਹੋਊਗਾ? ਪਾਰਟੀ ਜਾਂ ਤੇ ਉਹਦਾ ਸਟੈਂਡ ਲੈਂਦੀ, ਸਖਤ ਸਟੈਂਡ ਲੈਂਦੀ, ਠੀਕ ਹੈ ਵੀ ਸਾਰੇ ਰੱਖ ਦੋ ਮਰਨ ਵਰਤ ਇੱਥੇ ਜਿੰਨਾ ਚਿਰ ਮਾਫੀ ਨਹੀਂ ਮੰਗਦੇ ਕੈਪਟਨ ਸਾਹਿਬ।
ਸਰ, ਜਿਹੜੀਆਂ ਜਿਹੜਾ
ਤੇ ਜਦੋਂ ਨਹੀਂ ਕੁਛ ਕਰਨਾ ਤੇ ਫਿਰ ਇਹਨਾਂ ਨੂੰ ਮੈਸੇਜ ਕਰਕੇ ਆਖਿਆ ਜੇ ਆਪਾਂ ਸਿਕਿਉਰਿਟੀ ਨਹੀਂ ਕਰ ਪਾ ਰਹੇ, ਇੱਜ਼ਤ ਮਾਨ ਦੀ ਰਾਖੀ ਨਹੀਂ ਕਰ ਪਾ ਰਹੇ, ਤੇ ਫਿਰ ਅਸੀਂ ਇਹ ਕੁਰਸੀ ਛੱਡ ਦਈਏ।
ਜਿਹੜੀ ਮਿਊਨਿਸਪਲ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਵੋਟਾਂ ਦੇ ਵਿੱਚ ਜਿਹੜੀ ਹਾਰ ਹੋਈ ਹੈ, ਇਹਦਾ ਮਤਲਬ ਲੱਗਦਾ ਵੀ ਅਕਾਲੀ ਦਲ ਨਾਲੋਂ ਟੁੱਟ ਕੇ ਕਿਤੇ ਨਾ ਕਿਤੇ ਨੁਕਸਾਨ ਹੋਇਆ ਤੁਹਾਡਾ?
ਸਰ, ਪਾਰਟੀ ਦੇ
ਗੱਲ ਜਿਹੜੀ ਆ, ਜੇ ਇਹ ਮੁੱਦਾ ਨਾ ਹੁੰਦਾ ਅੱਜ ਟੁੱਟ ਵੀ ਜਾਂਦੇ, ਅਸੀਂ ਬਰਾਬਰ ਦੀ ਟੱਕਰ ਤੇ ਸੀਗੇ।
ਨਹੀਂ, ਟੁੱਟ ਤਾਂ ਗਏ ਇੱਕ ਕਿਸਮ ਦਾ, ਉਹਦੇ ਅਸਰ ਤੇ ਹੋਈ।
ਮੈਂ ਕਿਹਾ ਇਹ ਮੁੱਦਾ ਨਾ ਹੁੰਦਾ, ਨਾਲ ਕਿਹਾ ਮੁੱਦੇ ਤੇ ਟੁੱਟਿਆ ਨਾ, ਇਸ ਮੁੱਦੇ ਤੇ ਹੈਂ, ਇਸ ਮੁੱਦੇ ਤੇ ਟੁੱਟ ਗਈ, ਉਹ ਉਧਰ ਖੜੇ ਹੋ ਗਏ, ਬਿਨਾਂ ਸ਼ੱਕ ਪਹਿਲਾਂ ਭਾਵੇਂ ਨਾਲ ਹੀ ਸੀ। ਜੇ ਇਹ ਮੁੱਦਾ ਨਾ ਹੁੰਦਾ ਤੇ ਅਸੀਂ ਬਰਾਬਰ ਦੀ ਟੱਕਰ ਤੇ ਹੁੰਦੇ, ਅਸੀਂ ਇਲੈਕਸ਼ਨ ਲੜਦੇ, ਹਾਰ ਜਿੱਤ ਦੀ ਕੋਈ ਗੱਲ ਨਹੀਂ ਹੁੰਦੀ, ਅਸੀਂ ਬਰਾਬਰ ਲੜਾਈ ਤੇ ਲੜਦੇ।
ਕੀ ਲੱਗਦਾ ਵਾ ਕਿ ਇਹਦਾ ਜ਼ਿੰਮੇਵਾਰ ਪਾਰਟੀ ਦੇ ਹਾਈ ਕਮਾਨ ਹੈ?
ਸਾਡੇ ਕੈਂਡੀਡੇਟ ਜਿਹੜੇ ਆ ਭੱਜ ਭੱਜ ਇੱਕ ਇੱਕ ਸੀਟ ਤੇ ਦਸ ਦਸ ਕੈਂਡੀਡੇਟ ਹੁੰਦੇ। ਅੱਜ ਅਸੀਂ ਧੱਕੇ ਨਾਲ ਫੜ ਫੜ ਲਿਆਵਾਂਗੇ, ਲਓ ਜੀ ਟਿਕਟ ਲਓ।
ਨਹੀਂ, ਇਹਦਾ ਕਿਹਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਜੋਸ਼ੀ ਸਾਹਿਬ, ਪੰਜਾਬ ਦੇ ਕਈ ਬੀਜੇਪੀ ਕਾਰਜਕਰਤਾ ਜਿਹੜੇ ਨਾਰਾਜ਼ ਚੱਲ ਰਹੇ ਨੇ ਪਾਰਟੀ ਤੋਂ, ਪਾਰਟੀ ਛੱਡ ਵੀ ਚੁੱਕੇ ਨੇ, ਸੋ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਨੂੰ ਵੀ ਤੁਸੀਂ ਮਿਲੋਗੇ ਜਾ ਕੇ?
ਸਰ, ਜ਼ਿੰਮੇਵਾਰੀ ਕਿਹਨੂੰ ਦਿੰਦੇ ਹੋ ਸਰ?
ਉਹ ਸਾਰੇ ਸੰਪਰਕ 'ਚ ਆ, ਸਾਰੇ ਇਸੇ ਦੁੱਖੋਂ ਹੀ ਆ, ਸਾਰਿਆਂ ਨੂੰ ਇਹੀ ਆ ਵੀ ਇਹ ਕੋਈ ਗੱਲ ਹੀ ਨਹੀਂ ਕਰਦੇ, ਗੱਲ ਸੁਣਦੇ ਵੀ ਨਹੀਂ। ਜਿਹੜੇ ਬੰਦੇ ਮੈਨੂੰ ਕੱਲ੍ਹ ਪਰਸੋਂ ਇੱਕ ਜ਼ਿਲ੍ਹਾ ਅਧਿਅਕਸ਼ ਦਾ ਮਹਿਲਾ ਵਾ ਫੋਨ ਆਇਆ, ਆਂਦੇ ਅਸੀਂ ਖੂਨਦਾਨ ਕੈਂਪ ਲਵਾਤਾ, ਸਾਨੂੰ ਆਰਡਰ ਹੋਇਆ ਵੀ ਆਹ ਕੰਮ ਕਰੋ, ਸੇਵਾ ਦੇ ਸੇਵਾ ਸਪਤਾਹ ਮਨਾਓ। ਅਸੀਂ ਖੂਨਦਾਨ ਕੈਂਪ ਲਾ ਲਿਆ, ਸਾਨੂੰ ਉਹਨਾਂ ਨੇ ਪੰਜ ਘੰਟੇ ਅੰਦਰ ਬੰਦ ਰੱਖਿਆ, ਬਾਹਰੋਂ ਲੌਕ ਕਰਤੇ। ਫੋਨ ਆਇਆ ਵੀ ਸਾਨੂੰ ਉਸ ਤੋਂ ਬਾਅਦ ਪੁੱਛਿਆ ਵੀ ਨਹੀਂ ਕਿਸੇ ਨੇ, ਹਾਲ ਵੀ ਨਹੀਂ ਪੁੱਛਿਆ ਵੀ ਤੁਸੀਂ ਠੀਕ ਜੇ। ਜਦੋਂ ਇਹ ਪੰਜਾਬ ਦੀ ਬਾਡੀ ਦਾ ਇਹ ਹਾਲ ਆ ਤੇ ਡਿਮੋਰਲਾਈਜ਼ ਕਿਉਂ ਨਹੀਂ ਗਾ, ਸਾਨੂੰ ਕਿਉਂ ਕਾਰਜਕਰਤਾ ਫੋਨ ਕਰਦਾ? ਇਸੇ ਕਰਕੇ ਵੀ ਤੁਸੀਂ ਸਾਡੇ ਮਨ ਦੀ ਗੱਲ ਕਰਦੇ ਪਏ।
ਸਰ, ਵਿਰੋਧੀ ਤੇਵਰ ਸਰ,
ਤੇ ਅਸੀਂ ਇਹੋ ਕਹਿੰਦੇ ਪਏ ਵੀ ਆਪਾਂ ਪਾਰਟੀ ਨੂੰ ਬਚਾਉਣਾ ਜੇ ਤੇ ਅਸੀਂ ਵਰਕਰ ਦੀ ਗੱਲ ਕਰੀਏ, ਅਸੀਂ ਲੋਕਾਂ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ।
ਪਾਰਟੀ ਦੇ
ਤੇ ਪੰਜਾਬ ਦੇ ਵਿੱਚੋਂ ਆਪਾਂ ਜੇ ਪੋਲਿਟਿਕਸ ਕਰਨੀ ਤੇ ਪੰਜਾਬ ਦੀ ਗੱਲ ਨਹੀਂ ਕਰਾਂਗੇ ਤੇ ਕਿਸ ਤਰ੍ਹਾਂ ਹੋਊ?
ਸਰ, ਪਾਰਟੀ ਦੇ ਵਿਰੁੱਧ ਵਿਰੁੱਧ ਇੰਨਾ
ਸੰਦਰਭ ਤੁਹਾਨੂੰ ਪਤਾ ਨਹੀਂਗਾ ਜਿੱਥੇ ਜਾਂਦੇ ਪੰਜ ਪੰਜ ਸੌ, ਇੱਥੇ ਕੋਈ ਹੈਗਾ? ਇੱਥੇ ਪੁਲਿਸ ਹੈਗੀ ਆ, ਤੁਹਾਨੂੰ ਲੱਗੀ ਆ ਕੋਈ ਪੰਜ ਸੱਤ ਸੌ?
ਸਰ ਸਰ
ਇਹ ਤੇ ਇਹਨੂੰ ਫੋਨ ਕਰਕੇ ਜ਼ਬਰਦਸਤੀ ਆ ਕੇ ਪਤਾ ਲੱਗਾ, ਤੇ ਮੈਂ ਤੇ ਕਿਸੇ ਨੂੰ ਨਹੀਂ ਕਿਹਾ। ਉਹ ਪਹਿਲਾਂ ਫੋਨ ਕਰਦੇ ਦਸ ਐਸਐਸਪੀ ਨੂੰ, ਕਮਿਸ਼ਨਰ ਨੂੰ, ਉੱਥੇ ਦਿੱਲੀ ਫੋਨ ਕੀਤੇ ਇਹਨਾਂ ਨੇ ਵੀ ਸਾਨੂੰ ਸਿਕਿਉਰਿਟੀ ਦਿਓ ਜੀ। ਤੇ ਸਿਕਿਉਰਿਟੀ ਇੰਨੀ ਲੈ ਕੇ ਕਿਹੜੀ ਕੰਪੇਨ ਹੁੰਦੀ ਆ, ਇਸ ਤਰ੍ਹਾਂ ਇਲੈਕਸ਼ਨ
ਜੋਸ਼ੀ ਸਾਹਿਬ, ਪਾਰਟੀ ਨੂੰ ਕੋਈ ਅਲਟੀਮੇਟ ਦਿੰਦੇ ਹੋ ਤੁਸੀਂ? ਕੋਈ ਪਾਰਟੀ ਨੂੰ ਅਲਟੀਮੇਟ ਦਿੰਦੇ ਹੋ?
ਸਰ, ਪਾਰਟੀ ਦੇ ਵਿਰੁੱਧ
ਕਿੰਨੇ ਕੁ ਹੋਰ ਅਲਟੀਮੇਟਮ ਦੇਵਾਂਗੇ?
ਸਰ, ਪਾਰਟੀ ਦੇ
ਨਹੀਂ, ਕੋਈ ਅਲਟੀਮੇਟ
ਅਲਟੀਮੇਟਮ ਦਿੱਤਾ।
ਵਿਰੁੱਧ ਸਰ ਪਾਰਟੀ ਐਕਸ਼ਨ ਲੈ ਸਕਦੀ ਤੁਹਾਡੇ ਤੇ ਸਰ, ਪਾਰਟੀ
ਹੈ, ਕੋਈ ਅਲਟੀਮੇਟ ਹੈਗਾ? ਅਗਲਾ ਤੁਹਾਡਾ ਕੀ ਸਟੈਪ ਹੈ? ਕੋਈ ਅਲਟੀਮੇਟ ਹੈਗਾ?
ਅਗਲਾ ਸਟੈਪ ਇਹੀ ਆ ਵੀ ਮੈਂ ਪੂਰਾ ਪੰਜਾਬ ਜਿਹੜਾ ਵਾ ਜਿੱਥੇ ਜਿੱਥੇ ਮੈਨੂੰ ਬੁਲਾਇਆ ਜਾਊਗਾ ਮੈਂ ਘੁੰਮੂੰਗਾ।
ਤੁਹਾਡੇ ਤੇ ਐਕਸ਼ਨ? Sir party ਸਰ
ਦੇਖੋ ਇਹ ਪਾਰਟੀ ਨੂੰ
ਘੁੰਮ ਕੇ ਕਰੋਗੇ ਕੀ ਕੀ ਇਹਨਾਂ ਨੂੰ ਲੈ ਕੇ ਤੁਸੀਂ ਸੈਂਟਰ ਜਾਓਗੇ?
sir party ਦੇ ਸਰ ਪਾਰਟੀ ਦੇ ਵਿਰੁੱਧ ਸਰ ਸਰ ਪਾਰਟੀ ਦੇ ਵਿਰੁੱਧ ਬੋਲ ਰਹੇ ਹੋ ਸਰ।
ਇਹਨਾਂ ਨੂੰ ਲੈ ਕੇ ਤੁਸੀਂ ਸੈਂਟਰ ਤੱਕ ਜਾਓਗੇ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਭਾਜਪਾ ਨੇ ਮਾੜਾ ਹਾਲ ਕੀਤਾ।
ਇਹਦਾ ਪਤਾ ਕਿੰਨਾ ਵੱਡਾ ਫਾਇਦਾ, ਇਹਦਾ ਇੱਕ ਚੀਜ਼ ਜਿਹੜੀ ਇਹ ਇਹ ਲਾਈਨ ਵੱਜਦੀ ਜਾ ਰਹੀ ਸੀ ਵੀ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਸਾਰੇ ਹਿੰਦੂ ਆ, ਤੇ ਹਿੰਦੂ ਜੇ ਉਸ ਕਿਸਾਨ ਸਿੱਖ ਆ, ਜਿਸ ਤਰ੍ਹਾਂ ਉਹ ਕਹਿੰਦੇ ਪਏ ਆ ਅੱਤਵਾਦੀ ਜੀ, ਨਕਸਲਾਈਟ ਜੀ, ਫਲਾਨਾ ਜੀ, ਢੀਂਗੜਾ ਜੀ, ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ।
ਸਰ ਸਰ ਜੋਸ਼ੀ ਸਾਹਿਬ,
ਦੂਜੇ ਪਾਸਿਓਂ ਜਦੋਂ ਬੀਜੇਪੀ ਦੇ ਕਿਸੇ ਬੰਦੇ ਨੂੰ ਘੇਰਦੇ ਆ, ਬੀਜੇਪੀ ਦੇ ਕਿਸੇ ਬੰਦੇ ਨੂੰ ਘੇਰਦੇ ਆ, ਉਸ ਵੇਲੇ ਇਹ ਹੁੰਦਾ ਵਾ ਵੀ ਇਹ ਹਿੰਦੂਆਂ ਦੇ ਉੱਤੇ ਕੋਈ ਅਟੈਕ ਆ। ਇਹ ਜਿਹੜੀ ਸਾਡੀ ਐਫਰਟ ਆ, ਇਹਦੇ ਨਾਲ ਹਿੰਦੂ ਸਿੱਖ ਦੀ ਦਰਾਰ, ਕਿਸਾਨਾਂ ਦੀ ਤੇ ਜਿਹੜੇ ਜਿਹੜੇ ਹਿੰਦੂ ਲੋਕ ਆ ਜਿਹੜੇ ਨਹੀਂ ਕਿਸਾਨੀ ਵੀ ਕਰਦੇ, ਅੱਜ ਉਹਨਾਂ ਨਾਲ ਖੜੇ ਹੋ ਕੇ ਇੱਕ ਇੰਜ ਭਾਈਚਾਰਾ ਬਣਦਾ।
ਸਰ ਸਰ ਕਈਆਂ ਸਰ
ਇਹਦੇ 'ਚ ਇਹ ਕਿਤੇ ਵੀ ਜਿਹੜੀ ਇਹ ਚੀਜ਼ ਜਿਹੜੀ ਆ ਨਾ, ਇਹ
ਤੁਸੀਂ ਸਿੱਧਾ ਸਟੈਂਡ ਸਪਸ਼ਟ।
ਸਰ ਪਾਰਟੀ ਦੇ ਲੋਕ ਕਹਿੰਦੇ ਨੇ,
ਖਦਸ਼ਾ ਇਹ ਇਹ ਖਦਸ਼ਾ ਕਿਤੇ ਵੀ ਖਤਮ ਹੋ ਜਾਂਦਾ ਵੀ ਕੋਈ ਫਿਰਕਾ ਪ੍ਰਸਤੀ ਵਾਲੀ ਗੱਲ ਹੋਊਗੀ।
ਸਰ ਪਾਰਟੀ ਦੇ ਲੋਕ
ਇਸ ਕਰਕੇ ਸਭ ਤੋਂ ਵੱਡਾ ਐਫਰਟ ਸਾਡਾ ਇਹ ਜਿਹੜਾ ਵਾ ਇਸ ਕਰਕੇ ਆ ਵੀ ਸਾਡਾ ਇੱਕ ਮੁੱਠ, ਇੱਕ ਭਾਈਚਾਰਾ ਜਿਹੜਾ ਇੱਕ ਮੁੱਠ ਰਵੇ, ਅਸੀਂ ਉਹਨਾਂ ਦੇ ਨਾਲ ਇਹ ਹੋਕਾ ਜਿਹੜਾ ਵਾ ਨਾ ਉਹਨਾਂ ਦੇ ਦੁੱਖ ਦੇ ਵਿੱਚ ਖੜੇ ਹੋ ਗਏ।
ਸਰ ਪਾਰਟੀ ਸਰ ਪਾਰਟੀ ਦੇ ਲੋਕ ਕਹਿ ਰਹੇ ਨੇ ਕਿ ਤੁਸੀਂ ਦੂਸਰੀ ਪਾਰਟੀ ਜਾ ਰਹੇ ਹੋ। ਸਰ ਸਰ ਪਾਰਟੀ ਦੇ ਲੋਕ ਕਹਿ ਰਹੇ ਨੇ ਕਿ ਤੁਸੀਂ ਦੂਸਰੀ ਪਾਰਟੀ ਜਾਣ ਦਾ ਵਿਚਾਰ ਬਣਾ ਰਹੇ ਹੋ ਆਪਣਾ।
ਉਹ ਪਾਰਟੀ ਦੇ ਲੋਕ ਤਾਂ ਸਾਢੇ ਚੌਂ ਸਾਲਾਂ ਦੇ ਕਹਿਣ ਡਏ ਆ, ਇਹ ਕੋਈ ਅੱਜ ਨਵੀਂ ਗੱਲ ਨਹੀਂ ਕੀਤੀ। ਜਿਹੜੇ ਵੀ ਲੀਡਰ ਤੋਂ ਡਰਦੇ ਆ ਉਹਦੇ ਬਾਰੇ ਇਹੀ ਕਹਿੰਦੇ ਆ।
ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਬੀਜੇਪੀ ਦੇ ਨਾਰੇ ਲਾ ਰਹੇ, ਤੁਸੀਂ ਰੋਕਿਆ ਉਹਨਾਂ ਨੂੰ ਬੀਜੇਪੀ ਦੇ ਨਾਰੇ ਨਾਲ ਗੁਰੇਜ਼ ਕੀਤਾ ਵਾ।
ਬਿਲਕੁਲ ਨਹੀਂ ਰੋਕਿਆ, ਇਹਨਾਂ ਲਾਏ ਨਾਰੇ।
ਤੁਸੀਂ ਭਾਜਪਾ ਦੇ ਨਾਲ ਹੋ, ਸਪਸ਼ਟ ਕਰ ਦਿਓ, ਤੁਸੀਂ ਭਾਜਪਾ ਦੇ ਨਾਲ ਹੋ ਕਿ ਕਿਸਾਨਾਂ ਦੇ ਨਾਲ ਹੋ?
ਤੇ ਮੈਂ ਤਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ, ਮੈਂ ਕਦੋਂ ਰਿਜ਼ਾਈਨ ਕੀਤਾ? ਇਹੀ ਗੱਲਾਂ ਮੈਂ ਰਿਜ਼ਾਈਨ ਦੇ ਕੇ ਕਰ ਸਕਦਾ ਸੀ।
ਹਾਂ, ਤੁਸੀਂ ਰਿਜ਼ਾਈਨ ਕਰੋਗੇ ਇਸ ਮੁੱਦੇ ਲੈ ਕੇ?
ਸਰ ਪਾਰਟੀ ਦੇ ਵਿਰੋਧ, ਸਰ ਪਾਰਟੀ ਦੇ
ਮੈਂ ਇਹ ਗੱਲਾਂ ਉਹ ਸਾਡੇ ਜੇ ਅਸੀਂ ਇੱਥੇ ਬੋਰਡ ਲਾ ਕੇ ਭਾਰਤੀ ਜਨਤਾ ਪਾਰਟੀ ਅਗਰ ਸਾਡੇ ਤੇ ਐਕਸ਼ਨ ਕੱਲ੍ਹ ਹੀ ਕਰ ਦਿੰਦੇ, ਅਸੀਂ ਐਕਸ਼ਨ ਨਹੀਂ ਕਰਾਉਣੇ ਚਾਹੁੰਦੇ, ਇਸ ਕਰਕੇ ਨਹੀਂ ਲਾਇਆ।
ਭਾਜਪਾ ਸਟੈਂਡ ਸਪਸ਼ਟ ਨਹੀਂ ਕਰ ਰਹੇ।
ਠੀਕ ਹੈ ਨਾ,
ਸਰ ਪਾਰਟੀ ਦੇ ਸਰ
ਜੋਸ਼ੀ ਸਾਹਿਬ, ਕਿਸਾਨਾਂ ਦੇ ਕਿ ਫਿਰ ਕਿਸਾਨਾਂ ਕਿਸਾਨਾਂ ਦੇ
ਅਸੀਂ ਵਿੱਚ ਰਹਿਣਾ ਚਾਹੁੰਦੇ ਆ, ਇਸ ਕਰਕੇ ਕੀਤਾ।
ਸਰ ਜੋਸ਼ੀ ਸਾਹਿਬ, ਪਾਰਟੀ ਦੇ ਇੰਨਾ ਵਿਰੁੱਧ ਬੋਲ ਰਹੇ ਹੋ, ਪਾਰਟੀ ਐਕਸ਼ਨ ਲੈ
ਕਿਸਾਨਾਂ ਦੇ ਨਾਲ ਹੋ ਕਿ ਭਾਜਪਾ ਦੇ ਨਾਲ ਹੋ? ਕਿਉਂਕਿ
ਕਿਹੜੀ ਵਿਰੁੱਧ ਬੋਲਿਆ, ਕਿਹੜੀ ਗੱਲ ਬੋਲੀ ਦੱਸੋ ਵਿਰੁੱਧ?
ਸਕਦੀ ਹੈ। ਸਰ ਪਾਰਟੀ
ਜੇ ਭਾਈਚਾਰੇ ਦੀ ਗੱਲ ਕਰਨਾ ਵਿਰੋਧ ਆ, ਕਿਸਾਨਾਂ ਦੀ ਗੱਲ ਕਰਨਾ ਵਿਰੋਧ ਆ, ਆਪਣੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਾ ਵਿਰੋਧ ਆ। ਜੇ ਸਟੇਟ 'ਚ ਆਪਾਂ ਰਹਿੰਦੇ, ਉਹ ਸਟੇਟ ਦਾ ਮੁੱਦਾ ਭਾਵੇਂ ਸੈਂਟਰ ਨੂੰ ਚੰਗਾ ਲੱਗੇ ਭਾਵੇਂ ਨਾ ਲੱਗੇ, ਸਾਡੀ ਡਿਊਟੀ ਆ ਭਾਰਤੀ ਜਨਤਾ ਪਾਰਟੀ ਪੰਜਾਬ ਉਹ ਸਟੇਟ ਦੀ, ਕੋਈ ਵੀ ਉਹ ਸਟੇਟ ਹੋਵੇ ਜਿੱਥੋਂ ਦਾ ਮੁੱਦਾ ਹੋਵੇ, ਤੇ ਅਸੀਂ ਕੇਂਦਰ ਨਾਲ ਗੱਲ ਕਰੀਏ, ਸਾਡੇ ਲੋਕ ਇਸ ਗੱਲ ਤੋਂ ਤਕਲੀਫ 'ਚ ਆ, ਇਹਨੂੰ ਹੱਲ ਕਰੋ।
ਭਾਜਪਾ ਦੇ ਸਾਥ ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਸੈਂਟਰ ਨੇ ਸੈਂਟਰ ਨੇ ਸੈਂਟਰ ਨੇ ਸਾਫ਼ ਮਨਾ ਕਰਤਾ ਕਿ ਕਾਨੂੰਨ ਰੱਦ ਨਹੀਂ ਹੋਣੇ।
ਕੀ ਇਹਦੇ 'ਚ ਵਿਰੋਧ ਵਾਲੀ ਗੱਲ ਕੋਈ ਵਿਰੋਧ ਵਾਲੀ
ਤੁਸੀਂ ਕਿਸਾਨ
ਨਾ। ਹੁਣ ਰੱਦ ਤੇ ਮੈਂ ਵੀ ਨਹੀਂ ਆਂਦਾ ਰੱਦ ਹੋਣ, ਮੈਂ ਤੇ ਆਂਦਾ ਵੀ ਕਿਸੇ ਵੀ ਲੈਵਲ ਤੇ ਐਡੇ ਐਡੇ ਦੇਸ਼ਾਂ ਦੇ ਮਸਲੇ, ਦੇਸ਼ਾਂ ਦੇ ਝਗੜੇ, ਜਰਮਨੀ ਆਪਸ 'ਚ ਇਕੱਠੇ ਹੋ ਗਏ ਹੈਂ, ਕੋਰੀਆ ਦੇ ਜਿਹੜੇ ਆਪਸ ਦੇ ਵਿੱਚ ਗੱਲਬਾਤ ਹੋ ਕੇ ਮੁੱਕ ਗਏ, ਇਜ਼ਰਾਈਲ ਦੀ ਹੁਣੇ ਲੜਾਈ ਲੱਗੀ ਉਹ ਮੁੱਕ ਗਈ, ਤੇ ਕਿਹੜਾ ਕਿੱਡੀ ਗੱਲ ਹੈ ਆਪਸ ਵਿੱਚ ਭਾਈਚਾਰਾ, ਇਹ ਤੇ
ਸਰ ਇੱਕ
ਪਰ ਉਹ ਮਸਲਾ ਹੱਲ ਨਹੀਂ ਕਰਦੇ,
ਭਾਈਚਾਰਾ
ਲਾਸਟ ਕੁਐਸਚਨ ਸਰ, ਇੱਕ ਲਾਸਟ ਕੁਐਸਚਨ
ਕਿਸਾਨ ਕਹਿੰਦੇ ਅਸੀਂ ਰੱਦ ਕਰਨੇ,
ਹੋਣਗੇ, ਹੱਲਾ
ਸਰ, ਸਰ ਇੱਕ
ਕਿਸਾਨ ਕਹਿੰਦੇ ਅਸੀਂ ਰੱਦ ਕਰਨੇ।
ਹੋਊਗਾ, ਇਹਦੇ ਨਾਲ ਹਿਲਜੁਲ ਵੀ ਹੋਈ ਆ ਸਾਡੀ ਇਸ ਗੱਲ।
ਸਰ ਇੱਕ ਲਾਸਟ ਕੁਐਸਚਨ ਸਰ, ਇੱਕ ਲਾਸਟ ਕੁਐਸਚਨ। ਅਗਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ, ਕੀ ਅਨਿਲ ਜੋਸ਼ੀ ਅਲੱਗ ਪਾਰਟੀ ਬਣਾ ਸਕਦੇ ਨੇ?
ਨਹੀਂ ਨਹੀਂ, ਮੈਂ ਕੋਈ ਅਲੱਗ ਪਾਰਟੀ ਨਹੀਂ ਬਣਾਉਂਦਾ, ਮੈਂ ਕੋਈ ਅਲੱਗ ਪਾਰਟੀ ਨਹੀਂ ਬਣਾਉਣੀ।
ਅਲੱਗ?
ਮੈਂ ਭਾਰਤੀ ਜਨਤਾ ਪਾਰਟੀ ਆ, ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹਿ ਦੇ ਬਹੁਤ ਸਾਰੇ ਮਸਲੇ ਆ ਤੇ ਸਾਨੂੰ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ, ਹਿੱਕ ਡਾਹ ਕੇ ਸੈਂਟਰ ਦੇ ਨਾਲ ਪੰਜਾਬ ਦੀ ਗੱਲ ਕਰਨੀ ਚਾਹੀਦੀ ਆ।
ਬਾਈ ਦੇ ਇਲੈਕਸ਼ਨ ਲੜ ਰਹੇ ਜੋਸ਼ੀ ਸਾਹਿਬ ਬਣਾ ਗੱਲ।
ਪੰਜਾਬ ਦੀ ਪੀੜਾ ਜਿਹੜੀ ਆ ਉਹ ਸੈਂਟਰ ਦੇ ਕੋਲ ਰੱਖਣੀ ਚਾਹੀਦੀ ਆ। ਤੇ ਤੁਸੀਂ ਪੰਦਰਾਂ ਦਿਨ ਦੇ ਵਿੱਚ, ਪੰਦਰਾਂ ਦਿਨ ਤੇ ਕਹਿਣ ਦੀ ਗੱਲ ਹੁੰਦੀ, ਆਪਾਂ ਕਿਹੜਾ ਕੋਈ ਸਟਾਮ ਲਿਖਿਆ ਸੀ, ਵੀਹ ਦਿਨ ਹੋ ਗਏ ਤਦ ਕੋਈ ਗੱਲ ਨਹੀਂ, ਇੱਕੀ ਦਿਨ ਹੋ ਗਏ ਤਦ ਕੋਈ ਗੱਲ ਨਹੀਂ। ਮੈਂ ਕਿਹਾ ਸੀ ਵੀ ਤੁਸੀਂ ਇਹ ਮਨ ਬਣਾਓ, ਇਹ ਸਟੈਂਡ ਕਲੀਅਰ ਕਰੋ ਆਪਣਾ ਵੀ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੇ।